ਅੱਜ ਆਪਾਂ ਗੱਲ ਕਰਦੇ ਹਾਂ 40 ਮੁਕਤੇ ਕੌਣ ਸਨ ਤੇ ਉਹਨਾਂ ਦੇ ਕੀ ਕੀ ਨਾਮ ਸਨ। ਨੰਬਰ 1 ਜਥੇਦਾਰ ਭਾਈ ਮਹਾ ਸਿੰਘ, ਨੰਬਰ 2 ਭਾਈ ਸਮੀਰ ਸਿੰਘ, ਨੰਬਰ 3 ਸਾਧ ਸਿੰਘ, ਨੰਬਰ 4 ਭਾਈ ਗਰਚਾ ਸਿੰਘ, ਨੰਬਰ 5 ਭਾਈ ਸੁਹੇਲ ਸਿੰਘ, ਨੰਬਰ 6 ਸੁਲਤਾਨ ਸਿੰਘ, ਨੰਬਰ 7 ਸੂਬਾ ਸਿੰਘ, ਨੰਬਰ 8 ਸੰਤਾ ਸਿੰਘ, ਨੰਬਰ 10 ਭਾਈ ਹਰੀ ਸਿੰਘ, ਨੰਬਰ 11 ਭਾਈ ਕਰਨ ਸਿੰਘ, ਨੰਬਰ 12 ਭਾਈ ਕਾਲਾ ਸਿੰਘ, ਨੰਬਰ 13 ਭਾਈ ਕਾਲਾ ਸਿੰਘ, ਨੰਬਰ 14 ਕਿਰਤ ਸਿੰਘ, ਨੰਬਰ 15 ਕਿਰਪਾਲ ਸਿੰਘ, ਨੰਬਰ 16 ਖੁਸ਼ਹਾਲ ਸਿੰਘ, ਨੰਬਰ 17 ਗੁਲਲਾਬ ਸਿੰਘ, ਨੰਬਰ 18 ਗੰਗਾ ਸਿੰਘ, ਨੰਬਰ 19 ਗੰਡਾ ਸਿੰਘ, ਨੰਬਰ 20 ਗਬਾਰਾ ਸਿੰਘ, ਨੰਬਰ 21 ਚੰਬਾ ਸਿੰਘ, ਨੰਬਰ 22 ਜਾਦੋ ਸਿੰਘ, ਨੰਬਰ 23 ਜੋਗਾ ਸਿੰਘ, ਨੰਬਰ 24 ਜੰਗ ਸਿੰਘ, ਨੰਬਰ 25 ਦਿਆਲ ਸਿੰਘ, ਨੰਬਰ 26 ਦਰਬਾਰਾ ਸਿੰਘ, ਨੰਬਰ 27 ਧਰਮ ਸਿੰਘ, ਨੰਬਰ 28 ਨਿਹਾਲ ਸਿੰਘ, ਨੰਬਰ 29 ਧੰਨਾ ਸਿੰਘ, ਨੰਬਰ 30 ਭਾਗ ਸਿੰਘ, ਨੰਬਰ 31 ਬੁੜ ਸਿੰਘ, ਨੰਬਰ 32 ਭੋਲਾ ਸਿੰਘ, ਨੰਬਰ 33 ਭੋਗਾ ਸਿੰਘ, ਨੰਬਰ 34 ਮੱਝਾ ਸਿੰਘ, ਨੰਬਰ 35 ਮਾਨ ਸਿੰਘ, ਨੰਬਰ 36 ਮੈਜਾ ਸਿੰਘ, ਨੰਬਰ 37 ਰਾਏ ਸਿੰਘ, ਨੰਬਰ 38 ਲਛਮਣ ਸਿੰਘ, ਨੰਬਰ 39 ਦਿਲਬਾਗ ਸਿੰਘ ਤੇ ਨੰਬਰ 40 ਨਿਧਾਨ ਸਿੰਘ। ਇਹ ਨੰਬਰ ਸਿਰਫ ਮੈਂ ਲਿਖਣ ਲਈ ਵਰਤੇ ਨੇ, ਇਸ ਦੇ ਵਿੱਚ ਕੋਈ ਇਹ ਨਹੀਂ ਵੀ ਇਹ ਅੱਗੇ ਪਿੱਛੇ ਸੀ। ਇਹ ਇਤਿਹਾਸ ਦੇ ਵਿੱਚ ਵੀ ਉੱਪਰ ਨੀਚੇ ਕਿਤੇ ਹੋ ਸਕਦੇ ਨੇ ਨਾਮ, ਜਾਂ ਜੇਕਰ ਤੁਹਾਨੂੰ ਕਿਸੇ ਨੂੰ ਵੀ ਇਹਨਾਂ ਦੇ ਨਾਮ ਦੇ ਵਿੱਚ ਕਿਤੇ ਇਹ ਲੱਗੇ ਵੀ ਇਹ ਨਾਮ ਮੈਂ ਗਲਤ ਲਿਆ ਗਿਆ, ਤਾਂ ਮੈਨੂੰ ਜ਼ਰੂਰ ਦਰੁਸਤ ਕੀਤਾ ਜਾਵੇ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਉਸ ਦਾ ਨਾਮ ਹੈ ਜਿਹੜਾ ਉਹ ਸਹੀ ਦੱਸਣ ਦੀ ਕੋਸ਼ਿਸ਼ ਕੀਤੀ ਜਾਵੇ। ਧੰਨਵਾਦ ਜੀ।